ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮਾਘੀ ਮੇਲਾ ਮੁਕਤਸਰ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਈ ਹੋਰੇ ਫਤਿਹ, ਕਿਹੜਾ ਪਿੰਡ ਦੱਸਿਆ ਸੀ?
ਮਨੀ ਵਾਲਾ ਜੀ।
ਫਤਿਹਪੁਰ ਮਨੀ ਵਾਲਾ ਜੀ।
ਹਾਂਜੀ।
ਤੇ ਇਹ ਆਪਣੇ ਕੀ ਡਿਟੇਲ ਘੋੜੀ ਦੀ?
ਇਹ ਘੋੜੀ ਵੀ ਸੰਤ ਨਗਰ ਘੋੜਾ ਬਲਜੀਤ ਕੋਲੇ, ਇਹ ਬੱਚੀ ਉਹਦੀ ਹੈ ਜੀ।
ਸੰਤ ਨਗਰ ਬਲਜੀਤ ਕੋਲੇ ਘੋੜਾ।
ਹਾਂਜੀ।
ਉਹਦੀ ਬਿਲਕੁਲ, ਹਾਂਜੀ।
ਉਹ ਜਿਹੜੀ ਬੱਚੀ ਹੈ ਜੀ, ਉਹ ਸਮੁੰਦਰ ਦੀ ਪੋਤੀ ਹੈ ਜੀ।
ਸਮੁੰਦਰ ਦੀ ਪੋਤੀ ਹੈ ਜੀ।
ਹਾਂਜੀ।
ਸਮੁੰਦਰ ਕਾ ਜਿਹੜਾ ਘੋੜਾ?
ਹਾਂ, ਭਲਵਾਨ ਕੋਲੇ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਜਿਹੜੀ ਘੋੜੀ ਹੈ ਜੀ?
ਇਹ ਵਛੇਰੀ ਅਨਮੋਲ ਰਤਨ ਦੀ ਹੈ ਜੀ।
ਮਹਾਰਤਨ ਦੀ?
ਅਨਮੋਲ ਰਤਨ ਦੀ।
ਅਨਮੋਲ ਰਤਨ ਦੀ।
ਹਾਂ, ਜੈਤੋ ਵਾਲੇ।
ਜੈਤੋ ਵਾਲੇ ਘੋੜੇ ਦੀ। ਹਾਂਜੀ। ਠੀਕ ਹੈ ਜੀ।
ਜਿਹੜੀ ਵਿਚਲੀ ਬੱਚੀ ਹੈ ਜੀ, ਇਹ ਪ੍ਰਤਾਪ ਦੀ ਹੈ, ਲੱਕੜ ਵਾਲੇ ਦੀ।
ਹਾਂਜੀ। ਲੱਕੜ ਵਾਲੇ ਪ੍ਰਤਾਪ ਦੀ।
ਹਾਂਜੀ।
ਹਾਂਜੀ।
ਪਰਲੀ ਘੋੜੀ ਜਿਹੜੀ ਵੱਡੀ ਹੈ ਜੀ, ਉਹ ਗਿਆਨ ਖਾਨ ਸੂਰੇ, ਸੂਰੇ ਗਿਆਨ ਖਾਨ ਘੋੜੇ ਦੀ।
ਹਾਂਜੀ। ਸੂਰੇ ਵਾਲੇ ਗਿਆਨ ਘੋੜੇ, ਪਾਰਸ ਘੋੜੇ ਦੀ।
ਪਾਰਸ ਘੋੜੇ ਦੀ।
ਤੇ ਇਹਨਾਂ ਦੀ ਕੀ ਡਿਮਾਂਡ ਆ ਜੀ?
ਇਹਦੀ 8 ਲੱਖ ਡਿਮਾਂਡ ਕਰਦੇ।
8 ਲੱਖ ਰੁਪਈਆ ਜੀ।
ਹਾਂਜੀ। ਉਹਦੀ 380 ਜੀ।
ਉਹਦੀ 380।
ਸੈਂਟਰ ਵਾਲੀ ਦੀ।
ਅੱਛਾ ਜੀ।
ਪਰਲੀ ਦੀ 12।
ਜਿਹੜੀ ਪਾਰਸ ਘੋੜੇ ਦੀ, ਉਹਦੀ 12 ਲੱਖ ਰੁਪਈਆ।
ਪ੍ਰਤਾਪ ਘੋੜੇ ਤੋਂ ਗੱਭਣ ਹੈ ਜੀ।
ਠੀਕ ਹੈ ਜੀ।
ਇਹ ਬੱਚੀ 22 ਮਹੀਨਿਆਂ ਦੀ ਹੈ।
ਠੀਕ ਹੈ ਜੀ।
ਉਹ ਬੱਚੀ 10 ਮਹੀਨਿਆਂ ਦੀ।
ਉਹ ਬੱਚੀ 10 ਮਹੀਨੇ ਦੀ, ਇਹ ਬੱਚੀ ਜਿਹੜੀ 22 ਮਹੀਨਿਆਂ ਦੀ ਹੈ। ਤੇ ਉਹ ਇਹਦਾ ਕੀ ਡਿਮਾਂਡ ਆ ਉਹਦੀ ਆਪਣੀ?
ਇਹਦੀ 2 ਲੱਖ ਰੁਪਈਆ ਜੀ।
2 ਲੱਖ ਰੁਪਈਆ ਜੀ।
ਹਾਂਜੀ।
ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।